ਫਰੀਦਾ ਇਕਨਾ ਆਟਾ ਅਗਲਾ, ਇਕਨਾ ਨਾਹੀ ਲੋਣ, ਅੱਗੇ ਗਏ ਸੰਜਾਪ ਪਸਨ ਚੋਟਾਂ ਖਾਸੀ ਕੌਣ।
ਪੰਜਾਬ ਸੋਨਾ।
ਇਕਨਾ ਆਟਾ ਅਗਲਾ,
ਇਕਨਾ ਨਾਹੀ ਲੋਣ,
ਇੱਕ ਨਾ ਤਾਂ ਅੱਗੇ ਤੇ ਅੱਗੇ ਹੋਰ ਆਟਾ ਮਿਲ ਜਾਂਦਾ, ਖੁਰਾਕ ਗਿਆਨ ਹੋਰ ਮਿਲ ਜਾਂਦਾ, ਹੋਰ ਬਰੀਕ ਗੱਲ ਆਈ ਜਾਂਦੀ ਹੈ। ਉਹਦਾ ਆਟਾ ਕੀਚੜ ਗਿਰ ਪਰਿਆ ਜਿਹੜਾ ਕਹਿੰਦਾ ਆਟਾ ਹੋਰ ਮਿਲ ਜਾਂਦਾ, ਜੇ ਗਿਰ ਗਿਆ ਨਾ ਚੱਕੜ 'ਚ ਹੋਰ ਮਿਲ ਜਾਂਦਾ।
ਅਗਲਾ ਆਟਾ।
ਆਹੋ, ਜਾਂ ਰੋਜ਼ ਪੀਣਾ ਤਾਂ ਅਗਲਾ ਮਿਲ ਜਾਣਾ। ਜਿਹਨੇ ਰੋਜ਼ ਪੀ ਕੇ ਖਾਣਾ ਉਹਨੇ ਕੱਲ੍ਹ ਵਾਲੇ ਤੇ ਕੀ ਲੈਣਾ?
ਪਹਿਲਾਂ ਲੱਗੀ
ਇਕਨਾ ਨਾਹੀ ਲੋਣ।
ਇੱਕ ਨੂੰ ਰੋਜ਼ ਨਾ ਮੈਂ ਐਸਾ ਮੇਰਾ ਨੀਤ ਨਵਾਂ, ਉਹ ਤਾਂ ਰੋਜ਼ ਪੀਂਦੇ ਨੇ, ਰੋਜ਼ ਖਾਂਦੇ ਨੇ।
ਇੱਕ ਨੂੰ ਹੀ ਲੋਣ।
ਇੱਕ ਨੂੰ ਵਿਚਾਰਾ ਲੂਣ ਵੀ ਨਹੀਂ ਮਿਲਦਾ। ਲੂਣ ਕੱਲਾ ਕੀ ਕਰੂ ਆਟੇ ਦੇ ਬਿਨਾਂ?
ਸੰਸਾਰੀ ਗਿਆਨ, ਸੰਸਾਰੀ ਗਿਆਨ।
ਆਹੋ, ਆਟੇ ਦੇ ਬਿਨਾਂ ਲੂਣ ਕੀ ਕਰੂਗਾ? ਉਹਨਾਂ ਕੋਲ ਲੂਣ ਵੀ ਹੈ ਨਹੀਂ। ਲੂਣ ਵੀ ਕਿਸੇ ਕੰਮ ਆ ਜਾਂਦਾ, ਪਾਣੀ ਪਾ ਕੇ ਪੀ ਲੈਂਦਾ ਕੋਈ, ਆਟਾ ਨਾ ਸਹੀ। ਪਸ਼ੂਆਂ ਨੂੰ ਲੂਣ ਰੱਖਦੇ, ਲੂਣ ਚੱਟੇ ਲੈਂਦੇ ਨੇ ਪਸ਼ੂ। ਪਸ਼ੂਆਂ ਨੂੰ ਲੂਣ ਰੱਖ ਦਿੰਦੇ ਕਿ ਡਲੇ ਰੱਖ ਦਿੰਦੇ, ਤੇ ਪਸ਼ੂਆਂ ਨੂੰ ਪਾਣੀ 'ਚ ਪਾ ਕੇ ਵੀ ਪਿਲਾਉਂਦੇ ਨੇ। ਲੂਣ ਵੀ ਹਾਜ਼ਮਾ ਹੀ ਕਰਦਾ ਕੁਛ ਨਾ ਕੁਛ। ਉਹਨਾਂ ਕੋਲ ਤਾਂ ਆ ਦੂਆ ਗਿਆਨ ਬਣੀ। ਲੂਣ ਐਸਾ ਗਿਆਨ ਹੁੰਦਾ, ਹੁੰਦੀ ਤਾਂ ਸਾਖੀ ਹੈ, ਪਰ Gurmat ਨਾਲ ਮੇਲ ਖਾ ਜਾਂਦੀ। ਜਿਹੜਾ ਆਟੇ ਨਾਲ ਓਨਾ ਹੀ ਲੂਣ ਚੰਗਾ, ਜਿਹੜਾ ਆਟੇ ਨਾਲ ਮੇਲ ਕਰਕੇ ਆਟਾ ਸਵਾਦਦਾਰ ਆਟੇ ਨੂੰ ਹਜ਼ਮ ਕਰ ਦੇਵੇ, ਉਹ ਲੂਣ। ਇੱਕ ਤਾਂ ਰੋਟੀ ਸਵਾਦ ਨਾਲ ਖਾਧੀ ਜਾਵੇ,
ਕਿਆ ਗੱਲ ਕੀਤੀ?
ਲੂਣ ਇਹੋ ਜਿਹਾ ਲੂਣ ਚੰਗਾ ਜਿਹੜਾ ਕਿਸੇ ਵੀ ਚੀਜ਼ ਦੇ ਸਹਾਰੇ ਨਾਲ Gurbani ਨੂੰ ਮੰਨ ਲਵੇ, ਖਾ ਲਵੇ, ਉਹ ਲੂਣ ਵੀ ਚੰਗਾ,
ਉਹ ਸਾਖੀ ਵੀ ਠੀਕ ਹੈ
ਉਹ ਸਾਖੀ ਵੀ ਠੀਕ ਹੈ।
ਜਿਹੜੀ ਬਾਣੀ ਹਜਮ ਕਰਾ ਦੇਵੇ।
ਜਿਹੜੀ Gurbani ਨਾਲ ਜੋੜ ਕੇ ਹਜਮ ਕਰਾ ਦੇਵੇ, ਮਨਾ ਦੇਵੇ, ਉਹ ਸਾਖੀ ਠੀਕ ਹੈ, ਚਾਹੇ ਲੂਣ ਹੈ। ਉਹ ਸਾਖੀਆਂ ਹੈ ਸਾਸ ਕੀ ਦੁਖੀ ਸਸੁਰ ਕੀ ਪਿਆਰੀ ਜੇਠ ਕੇ ਨਾਮ ਡਰੂ ਨੇ, ਉਹੀ ਸਾਖੀਆਂ ਨੇ ਇਹਦੇ ਵਿੱਚ।
ਸੋ
ਸੀਤਾ ਲక్ష్ਮਣ ਵਿਛੜ ਗਿਆ, ਉਹੀ ਸਾਖੀਆਂ ਨੇ ਇਹਦੇ ਵਿੱਚ। ਗੁਰਸਾਖੀ ਜੋਤ ਪ੍ਰਗਟ ਹੋਏ, ਜਿਹੜੀ ਜੋਤ ਪ੍ਰਗਟ ਕਰਦੀ ਹੈ ਸਾਖੀ, ਉਹ ਠੀਕ ਹੈ।
ਪ੍ਰਗਟ ਹੋਏ।
ਉਹ ਸਾਖੀ ਹੁੰਦੀ ਹੈ ਸਹਾਇਤਾ ਕਰਨ ਵਾਲੀ ਚੀਜ਼, ਜੋ ਸਹਾਇਤਾ ਕਰ ਰਹੀ ਹੈ ਇਹਨੂੰ ਸਮਝਣ ਦੇ ਵਿੱਚ, ਉਹ ਸਾਖੀ ਹੁੰਦੀ। ਜਿਹਦੇ ਟੇਸਟ ਨਾਲ ਰੋਟੀ ਖਾ ਲਈਏ, ਖਾਣੀ ਤਾਂ ਰੋਟੀ ਹੈ ਨਾ, ਟੇਸਟ ਨਾਲ ਖਾ ਲਈਏ, ਉਹ ਚੀਜ਼ ਮਾੜੀ ਨਹੀਂ ਹੈ, ਉਹ ਲੋਣ ਵੀ ਠੀਕ ਹੈ। ਇੱਕ ਨਾ ਕੋਲੋਂ ਲੋਣ ਵਾਲੀ ਸਾਖੀ ਵੀ ਨਹੀਂ ਹੈ ਜਿਹਦੇ ਨਾਲ Gurbani ਵੀ ਚੰਗੀ ਲੱਗਣ ਲੱਗ ਜਵੇ, ਜਿਹਦੇ ਨਾਲ ਸੱਚ ਚੰਗਾ ਲੱਗੇ, ਇਹੋ ਜਿਹੀ ਸਾਖੀ ਵੀ ਨਹੀਂ ਕੋਈ ਹੈ। ਲੋਣ ਵੀ ਕੱਲੀ ਸਾਖੀ ਵੀ ਹੋਵੇ, Gurbani ਨਾ ਯਾਦ ਹੋਵੇ, ਪਰ ਕੁਝ Gurbani ਵੱਲ ਨੂੰ ਲੈ ਕੇ ਤਾਂ ਜਾਵੇ ਨਾ, ਇਹ ਸੱਚ ਵੱਲ ਨੂੰ ਤਾਂ ਲੈ ਕੇ ਜਾਵੇ। ਇੱਕ ਨਾ ਹੀ ਲੋਣ, ਉਹ ਲੋਣ ਹੈ ਕੋਈ ਸਾਖੀਆਂ ਜਿਹੜੀਆਂ
ਅੱਗੇ ਗਏ ਸੰਜਾ ਪਸਮ ਚੋਟਾਂ ਖਾਸੀ ਕੌਣ।
ਜਿਹੜੀ ਕਬੀਰ ਦੀ ਪਹਿਲੀਆਂ ਨੇ ਨਾ, ਉਹ
ਵਿੱਚ ਗੱਲ
ਬੀਚ ਕਾਲੀ, ਉਹ ਲੋਣ ਲੋਣ ਨਹੀਂ ਹੈ। ਉਹ ਲੋਣ ਵਾਲਾ ਉਹ ਚ ਹੈ ਕੁਝ ਤੋੜਦੀ ਹੈ, ਪਿਛਲੇ ਨਾਲੋਂ ਕੁਝ ਅਲੱਗ ਟੇਸਟ ਹੈ ਉਹਦਾ, ਪਿੱਛੇ ਸਾਨੂੰ ਮਿਲਿਆ ਹੈ, ਬਿਖ ਤੋਂ ਅਲੱਗ ਟੇਸਟ ਹੈ ਲੋਣ ਦਾ। ਹਾਂਜੀ,
ਫਰੀਦਾ ਇਕਨਾ ਆਟਾ ਅਗਲਾ ਇਕਨਾ ਨਾਹੀ ਲੋਣ, ਅੱਗੇ ਗਏ ਸੰਜਾ ਪਸਮ ਚੋਟਾਂ ਖਾਸੀ ਕੌਣ।
ਅੱਗੇ ਗਿਆ ਤੇ ਪਤਾ ਲੱਗੂ, ਪਤਾ ਸਮਝ ਆਊ ਅੱਗੇ ਗਿਆ ਤੇ ਚੋਟਾਂ ਜਦ ਪੈਣਗੀਆਂ।
ਸੰਜਾ ਪਸਮ
ਹਾਂ, ਸਿਆਣੇ ਜਾਣਗੇ ਦੋਏ, ਦੋਹਾਂ ਦਾ ਫਰਕ ਦਾ ਪਤਾ ਲੱਗੂ,
ਚੋਟਾਂ ਖਾਸੀ ਕੌਣ।
ਦੋਹਾਂ 'ਚ ਚੋਟ ਕਿਹਦੇ ਪੈਂਦੀ ਹੈ। ਲੋਣ ਵਾਲੇ ਜਿਹੜੇ ਨੇ, ਲੋਣ ਵਾਲੇ ਕੱਲੇ ਲੋਣ ਵਾਲਿਆਂ ਤੇ ਚੋਟ ਪੈਣੀ ਪੈਣੀ, ਕੱਲੇ ਲੋਣ ਵਾਲਿਆਂ ਨਾਲ ਨਹੀਂ ਗੱਲ ਬਣਨੀ। ਚੋਟਾਂ ਖਾਸੀ ਕੌਣ, ਚੋਟ ਪਈ ਹੋਈ ਹੈ ਕਬੀਰ ਤੇ, ਤਾਂ ਹੀ ਛੱਡ ਕੇ ਇੱਧਰ ਆਇਆ। ਹਾਂਜੀ, ਉੱਥੇ ਗੁਰੂ ਗੋਬਿੰਦ ਇੱਕ ਦੋ ਬੰਦਾ, ਚੋਟ ਪਈ ਤੇ ਇੱਕ ਮੰਨਿਆ, ਦੋ ਬਣਾਈ ਬੈਠਾ ਨਾ, ਗੁਰੂ ਗੋਬਿੰਦ ਦੋ ਖੜੇ, ਇੱਕ ਬਣਾਉਣਾ ਪਿਆ। ਮਾਲਾ ਫੇਰਦਾ ਹੀ ਆ ਨਾ, ਮਾਲਾ ਛੱਡਣੀ ਪਈ। ਗੰਗਾ ਜਾਂਦਾ, ਇਸ਼ਨਾਨ ਕਰਦਾ, ਲਿਆਉਂਦਾ, ਲਿਪ ਕੇ ਬਹਿੰਦਾ, ਛੱਡਣਾ ਪਿਆ। ਉਹ ਜਿਹੜਾ ਛੱਡਣਾ ਪਿਆ ਸਭ ਕੁਝ, ਚੋਟ ਉਹਨੇ ਛੱਡਿਆ। ਹਾਂ।